ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਵੇਂ ਪਿਆਰਿਓ, ਉਮੀਦ ਕਰਦਾ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ। ਆਓ ਜੀ ਅੱਜ ਸਾਖੀ ਸੰਗ ਪ੍ਰਸੰਗ ਸਰਵਣ ਕਰੀਏ। ਅੱਜ ਦਾ ਸਾਖੀ ਪ੍ਰਸੰਗ ਹੈ ਗੁਰੂ ਅਮਰਦਾਸ ਜੀ ਦੁਆਰਾ ਗੋਬਿੰਦਵਾਲ ਵਿਖੇ ਬਾਉਲੀ ਦੀ ਉਸਾਰੀ ਕਰਨੀ, ਬਾਉਲੀ ਸਾਹਿਬ ਦੀ ਉਸਾਰੀ ਕਰਨੀ। ਸਾਖੀ ਸਰਵਣ ਕਰਨ ਤੋਂ ਪਹਿਲਾਂ ਆਪ ਜੀ ਮੇਰੇ YouTube channel ਨੂੰ ਸਬਸਕ੍ਰਾਈਬਰ ਕਰ ਲਓ ਭਾਈ, ਤੇ ਬੈਲ ਔਨ ਘੰਟੀ ਹੈ ਜਿਹੜੀ ਉਹ ਆਲ ਤੇ ਕਰ ਲਓ, ਤਾਂ ਕਿ ਹਰ ਨੋਟ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਕੋਲੇ ਪਹੁੰਚਦਾ ਰਹੇ। ਗੁਰੂ ਅਮਰਦਾਸ ਜੀ ਗੋਬਿੰਦਵਾਲ ਗੋਬਿੰਦਵਾਲ ਜਦੋਂ ਰਹਿ ਰਹੇ ਸੀ ਤਾਂ ਉਹਨਾਂ ਨੇ ਸੋਚਿਆ ਕਿ ਇੱਥੇ ਕੋਈ ਅਸਥਾਨ, ਇਹੋ ਜਿਹਾ ਸਥਾਨ ਬਣਾਇਆ ਜਾਵੇ ਜਿੱਥੇ ਹਰ ਸਾਲ ਸਿੱਖ ਸੰਗਤਾਂ ਇਕੱਠੀਆਂ ਹੋਣ ਅਤੇ ਸਿੱਖੀ ਪ੍ਰਚਾਰ ਵਿੱਚ ਵੀ ਸਹੂਲਤਾਂ ਹੋ ਜਾਵੇ, ਸਿੱਖੀ ਪ੍ਰਸਾਰ ਪ੍ਰਚਾਰ ਵੀ ਜਿਹੜਾ ਵੱਧ ਜਾਵੇ। ਉਹਨਾਂ ਨੇ ਸੰਗਤਾਂ ਨੂੰ ਇਕੱਠਾ ਕੀਤਾ ਤੇ ਸੰਗਤਾਂ ਅੱਗੇ ਇੱਕ ਗੱਲ ਰੱਖੀ ਕਿ ਇੱਥੇ ਇੱਕ ਬਾਉਲੀ ਉਸਾਰਨ ਦੀ ਤਿਆਰੀ ਕੀਤੀ ਜਾਵੇ। ਸਭ ਸੰਗਤਾਂ ਨੇ ਇਸ ਨੂੰ ਪ੍ਰਵਾਨ ਕਰ ਲਿਆ। ਸੰਗਤਾਂ ਨੇ ਕਿਹਾ, ਮਹਾਰਾਜ ਆਪ ਜੀ ਦੀ ਕਿਰਪਾਲਤਾ ਅਨੁਸਾਰ ਬਾਉਲੀ ਤਿਆਰ ਕੀਤੀ ਜਾਵੇ। ਤਾਂ ਬਾਬਾ ਬੁੱਢਾ ਜੀ ਨੂੰ ਸੱਦਿਆ ਗਿਆ ਤੇ ਬਾਬਾ ਬੁੱਢਾ ਜੀ ਨੂੰ ਕਿਹਾ ਕਿ ਇੱਥੇ ਬਾਉਲੀ ਉਸਾਰਨੀ ਹੈ, ਉਹ ਥਾਂ ਲੱਭੋ ਕਿੱਥੇ ਬਾਉਲੀ ਸਾਹਿਬ ਜਿਹੜੀ ਖੁਦਾਈ ਕੀਤੀ ਜਾਵੇ ਤੇ ਤੁਸੀਂ ਉਹਦੀ ਉਸਾਰੀ ਕਰੋ। ਤਾਂ ਬਾਬਾ ਬੁੱਢਾ ਜੀ ਨੇ ਜਿੱਥੇ ਬਾਉਲੀ ਸਾਹਿਬ ਬਣਿਆ ਹੈ ਗੋਬਿੰਦਵਾਲ ਵਿਖੇ, ਉਹ ਬਾਉਲੀ ਸਥਾਨ ਤੇ ਜਾ ਕੇ ਟੱਕ ਲਾਇਆ। ਟੱਕ ਲਾ ਕੇ ਸੰਗਤਾਂ ਨੂੰ ਬਾਉਲੀ ਉਸਾਰਨ ਦੀ, ਖੂਹ ਪੱਟਣ ਦੀ ਜਿਹੜੀ ਗੱਲ ਕਹੀ ਤੇ ਸੰਗਤਾਂ ਨਾਲ ਰਲ ਮਿਲ ਕੇ ਉਹ ਬਾਉਲੀ ਸਾਹਿਬ ਦੀ ਉਸਾਰੀ ਜਿਹੜੀ ਹੈ ਸ਼ੁਰੂ ਕਰਤੀ। ਕੁਝ ਸਮੇਂ ਵਿੱਚ ਹੀ ਸੰਗਤਾਂ ਨਾਲ ਰਲ ਮਿਲ ਕੇ ਉਹ ਬਾਉਲੀ ਤਿਆਰ ਕਰ ਦਿੱਤੀ। ਇਸ ਬਾਉਲੀ ਵਿੱਚ ਚੁਰਾਸੀ ਪੌੜੀਆਂ ਬਣਾਈਆਂ ਗਈਆਂ। ਇਹ ਚੁਰਾਸੀ ਪੌੜੀਆਂ ਚੁਰਾਸੀ ਲੱਖ ਜੂਨਾਂ ਨੂੰ ਦਰਸਾਉਂਦੀਆਂ। ਗੁਰੂ ਜੀ ਦਾ ਇਹ ਉਪਦੇਸ਼ ਸੀ ਕਿ ਜਿਹੜਾ ਵਿਅਕਤੀ ਇਹਨਾਂ ਚੁਰਾਸੀ ਪੌੜੀਆਂ ਉੱਤੇ ਵਾਰੀ-ਵਾਰੀ ਜਪਜੀ ਸਾਹਿਬ ਦਾ ਪਾਠ ਕਰਕੇ ਅਤੇ ਹਰ ਪਾਠ ਪਿੱਛੋਂ ਬਾਉਲੀ ਵਿੱਚ ਇਸ਼ਨਾਨ ਕਰੇ, ਉਸ ਦੀ ਚੁਰਾਸੀ ਜਿਹੜੀ ਉਹ ਕੱਟੀ ਜਾਵੇਗੀ। ਇਹ ਵਰ ਦਿੱਤਾ ਮਹਾਰਾਜ ਗੁਰੂ ਅਮਰਦਾਸ ਜੀ ਨੇ, ਅਤੇ ਉਹ ਸੰਸਾਰਕ ਭਵ ਸਾਗਰ ਨੂੰ ਪਾਰ ਕਰ ਜਾਵੇਗਾ। ਹੁਣ ਚੁਰਾਸੀ ਦਾ ਗੇੜਾ ਜਿਹੜਾ ਜਨਮ ਮਨੁੱਖ ਕਮਾਉਂਦਾ ਹੈ ਉਸ ਤੋਂ ਪਰੇ ਹੋ ਜਾਵੇਗਾ। ਗੁਰੂ ਅਮਰਦਾਸ ਜੀ ਨੇ ਉੱਥੇ ਇਹ ਵਰ ਦਿੱਤਾ।
ਬਾਉਲੀ ਦਾ ਕੰਮ ਹੋ ਜਾਣ ਪਿੱਛੋਂ ਇਹ ਵੇਖਿਆ ਗਿਆ ਕਿ ਜਲ ਉੱਪਰ ਨਹੀਂ ਸੀ ਆ ਰਿਹਾ ਸੀ। ਹੁਣ ਜਦੋਂ ਬਾਉਲੀ ਦੀ ਉਸਾਰੀ ਕੀਤੀ ਤਾਂ ਉਹ ਪਾਣੀ ਵਾਸਤੇ, ਤਾਂ ਪਾਣੀ ਉੱਥੇ ਉਸਾਰੀ ਕਰਨ ਤੋਂ ਉੱਤੇ ਨਹੀਂ ਆ ਰਿਹਾ ਸੀ। ਉਹ ਖੂਹ ਸੀ ਜਿਹੜਾ ਬਾਉਲੀ ਸਾਹਿਬ ਸੀ, ਉਹ ਭਰ ਨਹੀਂ ਰਿਹਾ ਸੀ। ਪਾਣੀ ਦੇ ਰਾਹ ਵਿੱਚ ਇੱਕ ਬਹੁਤ ਵੱਡੀ ਚਟਾਨ ਅੜੀ ਹੋਈ ਸੀ ਥੱਲੇ ਜਿਹੜੀ, ਉਸ ਚਟਾਨ ਨੂੰ ਤੋੜੇ ਬਗੈਰ ਪਾਣੀ ਉੱਤੇ ਨਹੀਂ ਸੀ ਆਉਣਾ, ਉੱਤੇ ਨਹੀਂ ਸੀ ਆ ਰਿਹਾ। ਗੁਰੂ ਜੀ ਨੇ ਵਿਚਾਰ ਕੀਤੀ ਅਤੇ ਉਸੇ ਵੇਲੇ ਲਾਗੇ ਇੱਕ ਮਾਣਕ ਚੰਦ ਨਾਂ ਦਾ ਗੁਰੂ ਜੀ ਦੀ ਕੋਲੇ ਖੜ੍ਹਾ ਸੀਗਾ ਅਤੇ ਗੁਰੂ ਜੀ ਅਮਰਦਾਸ ਜੀ ਨੇ ਜਦੋਂ ਵੇਖਿਆ ਤਾਂ ਲਾਗੇ ਖੜ੍ਹੇ ਮਾਣਕ ਚੰਦ ਨੂੰ ਬੁਲਾਇਆ ਅਤੇ ਆਪਣੇ ਵੱਲੋਂ ਹਥੌੜਾ ਫੜਾ ਕੇ ਅਤੇ ਉਹਨੂੰ ਕਹਿਣ ਲੱਗੇ, ਆਹ ਫੜ ਹਥੌੜਾ ਅਤੇ ਬਾਉਲੀ ਸਾਹਿਬ ਵਿੱਚ ਜਾ ਕੇ ਅਤੇ ਉਹ ਚਟਾਨ ਦੇ ਉੱਤੇ ਜ਼ੋਰ ਦਾ ਹਥੌੜਾ ਮਾਰ ਦੇ, ਜਿਹੜੀ ਤੜ ਹੈ ਚਟਾਨ ਦੀ ਉਹ ਟੁੱਟ ਜਾਵੇਗੀ, ਭੰਨ ਜਾਵੇਗੀ, ਉਸ ਦੇ ਕਾਰਨ ਪਾਣੀ ਉੱਤੇ ਆ ਜਾਏਗਾ। ਹੁਣ ਗੁਰੂ ਜੀ ਦੀ ਆਗਿਆ ਮੰਨ ਕੇ ਮਾਣਕ ਚੰਦ ਬਾਉਲੀ ਦੇ ਵਿੱਚ ਉਤਰਿਆ। ਉਹਨੇ ਸਤਿਗੁਰੂ ਜੀ ਦੀ ਆਸਰਾ ਲੈ ਕੇ ਅਤੇ ਅਰਦਾਸ ਕਰਕੇ ਮਹਾਰਾਜ ਦੀ ਚਰਨਾਂ ਵਿੱਚ ਅਤੇ ਰੱਬ ਦਾ ਨਾਂ ਲੈ ਕੇ ਇੰਨੀ ਜ਼ੋਰ ਦਾ ਉਹ ਹਥੌੜਾ ਉਹ ਚਟਾਨ ਦੇ ਉੱਤੇ ਮਾਰਿਆ। ਹਥੌੜਾ ਵੱਜਣ 'ਤੇ ਉਹ ਚਟਾਨ ਦਾ ਜਿਹੜਾ ਤੜ ਸੀਗਾ ਉਹ ਵਿਚਾਲੋਂ ਟੁੱਟ ਗਿਆ। ਜਦੋਂ ਤੜ ਟੁੱਟੀ ਚਟਾਨ ਦੀ ਤਾਂ ਪਾਣੀ ਉਸ ਤਰੇੜ ਦੇ ਵਿੱਚੋਂ ਦੀ ਉੱਤੇ ਆਉਣ ਲੱਗ ਗਿਆ। ਇੰਨੇ ਜ਼ੋਰ ਦੀ ਪਾਣੀ ਆਇਆ ਕਿ ਮਾਣਕ ਚੰਦ ਨੂੰ ਬੌਲੀ ਨਿਕਲਣ ਵਿੱਚ ਵੀ ਜਿਹੜਾ ਤਕਲੀਫ ਹੋਈ, ਉਹ ਵਿੱਚ ਹੀ ਡੁੱਬ ਗਿਆ। ਬਾਹਰ ਨਿਕਲਦਿਆਂ ਨਿਕਲਦਿਆਂ ਉਹ ਖੂਹ ਸੀਗਾ ਉਹ ਭਰ ਗਿਆ ਅਤੇ ਹੁਣ ਮਾਣਕ ਚੰਦ ਸੀ ਜਿਹੜਾ ਉਹ ਵਿੱਚ ਡੁੱਬਣ ਲੱਗ ਗਿਆ। ਪਰ ਗੁਰੂ ਅਕਾਲ ਪੁਰਖ ਵਾਹਿਗੁਰੂ ਗੁਰੂ ਰਾਮ ਅਮਰਦਾਸ ਅਮਰਦਾਸ ਜੀ ਦੀ ਕਿਰਪਾ ਨਾਲ ਉਹ ਘਬਰਾਇਆ ਨਹੀਂ ਅਤੇ ਜਿਹੜੀ ਚੁਰਾਸੀਆਂ ਪੌੜੀਆਂ ਸੀਗੀਆਂ ਉਹਨਾਂ ਦੇ ਹੁੰਦਾ ਹੁੰਦਾ ਬਾਹਰ ਆਇਆ। ਜਦੋਂ ਬਾਹਰ ਆਇਆ ਤਾਂ ਸੰਗਤਾਂ ਨੇ ਉਹਨੂੰ ਆਸ਼ੀਰਵਾਦ ਦਿੱਤਾ, ਗੁਰੂ ਅਮਰਦਾਸ ਜੀ ਨੇ ਆਸ਼ੀਰਵਾਦ ਦਿੱਤਾ ਅਤੇ ਧੰਨਵਾਦ ਕੀਤਾ ਉਹਦਾ। ਤੇ ਵੇਖਦਿਆਂ ਵੇਖਦਿਆਂ ਉਹ ਖੂਹ ਸੀ ਜਿਹੜਾ ਉਹ ਭਰ ਗਿਆ। ਮਾਣਕ ਚੰਦ ਜਿਹੜਾ ਡੁੱਬ ਕੇ ਵੀ ਬਾਹਰ ਆ ਗਿਆ, ਡੁੱਬਦਿਆਂ ਡੁੱਬਦਿਆਂ ਬਾਹਰ ਆ ਗਿਆ। ਪਰ ਗੁਰੂ ਜੀ ਨੇ ਉਹਨੂੰ ਸਹਾਇਤਾ ਦਿੱਤੀ ਤੇ ਉਹ ਮਾਣਕ ਚੰਦ ਬਾਹਰ ਆਇਆ। ਇਸ ਤਰ੍ਹਾਂ ਕਰਕੇ ਉਹ ਬਾਉਲੀ ਸਾਹਿਬ ਦੀ ਜਿਹੜੀ ਉੱਥੇ ਉਸਾਰੀ ਹੋ ਗਈ ਤੇ ਸੰਗਤਾਂ ਨੇ ਬਹੁਤ ਸ਼ੁਕਰਾਨਾ ਕੀਤਾ ਗੁਰੂ ਸਾਹਿਬ ਜੀ ਦਾ। ਅੱਜ ਉੱਥੇ ਬਹੁਤ ਵੱਡਾ ਇਕੱਠ ਹੁੰਦਾ ਹੈ। ਬਾਉਲੀ ਸਾਹਿਬ ਹੈ ਗੋਬਿੰਦਵਾਲ ਵਿਖੇ, ਤੁਸੀਂ ਆਪ ਜੀ ਜਾਓ ਤਾਂ ਕਦੇ ਦਰਸ਼ਨ ਕਰਿਓ। ਉੱਥੇ ਚੁਰਾਸੀ ਪੌੜੀਆਂ, ਚੁਰਾਸੀ ਪੌੜੀਆਂ ਉਤਰ ਕੇ ਥੱਲੇ ਨਹਾਉਣਾ ਪੈਂਦਾ ਹੈ। ਤੇ ਇਹ ਸੀ ਜੀ ਆਪਣੀ ਸਾਖੀ ਜੀ। ਉਮੀਦ ਕਰਦਾ ਤੁਹਾਨੂੰ ਪਸੰਦ ਆਈ ਹੋਣੀ ਹੈ, ਤੇ ਪਸੰਦ ਹੀ ਆ ਪਸੰਦ ਆਈ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਓ। ਕਮੈਂਟਾਂ ਵਿੱਚ ਵਾਹਿਗੁਰੂ ਲਿਖਿਓ ਜੀ, ਤੇ ਮੇਰੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸਾਖੀ ਸਰਵਣ ਕਰਾਉਂਦਿਆਂ ਦਾਸ ਤੋਂ ਕੋਲ ਕੋਈ ਭੁੱਲ ਹੋ ਗਈ ਹੈ ਤਾਂ ਮਾਫ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।